ਆਜੋ, ਤੁਹਾਨੂੰ ਅੱਜ ਮਾਤਾ ਜਵਾਲਾ ਜੀ ਦੇ ਦਰਸ਼ਨ ਕਰਾਉਂਦੇ ਆ, ਲੇਕਿਨ ਹੁਣ ਟੇਢੇ ਮੰਦਰ ਤੇ। ਚਲੋ ਯਾਰ, ਦੇਖੋ ਬਾਜ਼ਾਰ ਦਿਖਾ ਮੈਨੂੰ, ਬਾਜ਼ਾਰ ਦਿਖਾ ਇੱਧਰ ਨੂੰ ਕੈਮਰਾਮੈਨ। ਆਪਾਂ ਟੇਢੇ ਮੰਦਰ ਤੇ ਲੈ ਕੇ ਆਏ ਤੁਹਾਨੂੰ। ਹਾਂਜੀ, ਟੇਢੇ ਮੰਦਰ ਦੇ ਦਰਸ਼ਨ ਕਰਨ ਲਈ ਆਪਣੇ ਨਾਲ ਜੁੜੇ ਰਹੋ। ਤੁਹਾਨੂੰ ਆਪਣੇ ਪਿੰਡ ਦੇ ਦੱਸੋ ਜੀ ਹੋਰ YouTube।
ਜੈ ਮਾਤਾ ਦੀ ਸਾਰਿਆਂ ਨੂੰ ਬਈ।
ਕਿੱਥੇ ਰਹਿ ਗਏ ਸੀਗੇ ਜੀ? ਬਹੁਤ ਵਧੀਆ।
ਬਹੁਤ ਵਧੀਆ।
ਹਾਂ।
ਦੱਸੋ ਫਿਰ।
ਹਾਂਜੀ, ਆਪਾਂ ਹੁਣ ਚੜ੍ਹਾਈ ਚੜ੍ਹਨ ਲੱਗ ਗਏ ਹਾਂ ਪਹਾੜਾਂ ਦੀ ਤੇ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ ਆ ਪਹਾੜਾਂ ਦੇ, ਨਜ਼ਾਰੇ ਵੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੇ ਆ ਪਹਾੜ ਇੱਧਰ। ਤੇ ਇੱਧਰ ਮੀਂਹ ਨਾਲ ਰਸਤੇ ਬਹੁਤ ਖਰਾਬ ਹੋ ਗਏ ਆ। ਮੀਂਹ ਆਏ ਸੀ ਪਿੱਛੇ, ਆਪਣੇ ਵੀ ਹੜ੍ਹ ਆ ਗਏ ਪੰਜਾਬ 'ਚ, ਉਹਦੇ ਕਰਕੇ ਰਸਤੇ ਬਹੁਤ ਖਰਾਬ ਆ। ਤਾਂ ਤੁਹਾਨੂੰ ਦਿਖਾਉਂਦੇ ਆ, ਆਜੋ ਆਪਣੇ ਨਾਲ ਜੁੜੇ ਰਹੋ। ਆਪਣੇ ਨਾਲ ਬੱਚੇ ਜਾਈ ਜਾਂਦੇ ਹੈਗੇ, ਦੇਖੋ ਤੇ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਪਹਾੜਾਂ ਦੇ ਨਜ਼ਾਰੇ। ਤੁਰੇ ਆਇਓ ਜੀ। ਇੱਥੋਂ ਸੜਕ ਤੋਂ ਹੀ ਟੇਢਾ ਮੰਦਰ ਘੱਟੋ ਘੱਟ 2.5-3 ਕਿਲੋਮੀਟਰ ਵਾਟ ਦੂਰ ਆ। ਚੜ੍ਹਾਈ ਬਹੁਤ ਜ਼ਿਆਦਾ ਆ। ਚਲੋ ਆਪਾਂ ਵੀਡੀਓ ਨੂੰ ਥੋੜਾ ਅੱਗੇ ਸਕਿਪ ਕਰਦੇ ਆ ਤੇ ਜੁੜੇ ਰਹੋ ਆਪਣੇ ਨਾਲ।
ਦੇਖੋ ਜੀ, ਰਾਸਤੇ 'ਚ ਪਹੁੰਚ ਗਏ ਆਪਾਂ। ਸਾਡਾ ਤਾਂ ਬੁਰਾ ਹਾਲ ਹੋ ਗਿਆ ਬੰਦਿਆਂ ਦਾ। ਦੇਖੋ ਮੰਨੂ ਮੁੰਨੂ ਵਰਗੇ ਵਿਚਾਰਿਆਂ ਦੀ ਛਿੱਡੀ ਨਿਕਲ ਗਈ, ਨਾਲ ਮੇਰੀ ਵੀ। ਤੇ ਰਸਤੇ 'ਚ ਇੱਕ ਮੰਦਿਰ ਆਉਂਦਾ ਜੀ, ਇਹਦੇ ਦਰਸ਼ਨ ਕਰਾਉਂਦੇ ਤੁਹਾਨੂੰ। ਸ਼ੇਅਰ ਕਰੋ ਸਾਰੇ ਜਣੇ ਵੱਧ ਤੋਂ ਵੱਧ। ਆਹ ਸਾਡਾ ਬੱਚਾ ਨਿੱਕਾ, ਇਹ ਵੀ ਵਿਚਾਰਾ ਤੁਰਿਆ ਆਉਂਦਾ। ਸਾਡਾ ਤਾਂ ਬੁਰਾ ਹਾਲ ਹੋ ਚੁੱਕਿਆ ਜੀ। ਹਜੇ ਬਹੁਤ ਚੜ੍ਹਾਈ ਪਈ ਆ, ਅੱਧੀ ਵੀ ਨਹੀਂ ਆਏ ਅਸੀਂ। ਘੱਟੋ ਘੱਟ 3-4 ਕਿਲੋਮੀਟਰ ਦੀ ਚੜ੍ਹਾਈ ਪਈ ਹੈ ਜੀ। ਕੀ ਹਾਲ ਹੋਊਗਾ। ਬੰਦੇ ਆਪਣੇ ਇੱਥੇ ਆਰਾਮ ਕਰੀ ਜਾਂਦੇ ਆ। ਇੱਥੇ ਆਪਾਂ ਰੁਕ ਕੇ ਪਾਣੀ ਤਾਂ ਨਹੀਂ ਪੀਂਦੇ ਯਾਰ। ਇਹ ਬੰਦੇ ਵਿੱਚ ਸੈਲਫੀਆਂ ਸੁਲਫੀਆਂ ਲੈਣ ਲੱਗ ਨੇ ਵੀ ਤੁਸੀਂ ਮਾਤਾ ਦੇ ਆਏ, ਸੈਲਫੀ ਲੈਣ ਆਏ ਇੱਥੇ।
ਜੈ ਮਾਤਾ ਦੀ।
ਬਣਾ ਵੀ ਘਰ ਬਣਾ ਦੇ।
ਬਣਾਉਣੇ ਆ ਯਾਰ।
ਅਭੀ ਕਹਿੰਦਾ ਮੇਰਾ ਵੀ ਘਰ
ਜਦੋਂ ਤੁਸੀਂ ਆਉਂਦੇ ਨੇ।
10 ਮੰਜ਼ਲਾ ਪਾ ਦੇ ਹੁਣ ਇਕੱਠਾ ਹੀ।
ਓਏ ਮੈਂ ਤਾਂ ਬਣਾਉਣਾ ਨਹੀਂ ਆਉਂਦਾ।
ਲੈ ਮੈਂ ਬਣਾ ਇਹਨਾਂ ਨੂੰ ਵੇਖ ਕੇ ਤਾਂ ਬਣਾ ਹੀ ਸਕਦਾ।
ਓਏ ਬਾਹਲਾ ਪੱਥਰ ਦੇ ਧਰੇ ਪਏ ਆ।
किसी का बिगाड़ के नहीं बनाते। हाँ, किसी का बिगाड़ ਕੇ ਨਹੀਂ ਬਣਾਉਂਦੇ।
ਕੀ ਕਰਦੇ ਨਹੀਂ ਹੁੰਦੇ?
ਉਹ ਕਹਿੰਦੀ ਕਿਸੇ ਦਾ ਢੇਰ ਕੇ ਨਹੀਂ ਘਰ ਬਣਾਈਦਾ ਨਹੀਂ ਘਰ ਦਾ।
ਇਹਨੇ ਡਿੱਗਾ ਗਾ।
ਉਹ ਨਹੀਂ ਆਇਆ ਨਹੀਂ, ਕੁਛ ਨਹੀਂ ਹੁੰਦਾ। ਸੋਚ ਆ ਇਹ।
ਇੱਥੇ ਵੀ ਕਿਸੇ ਨੇ ਸੁੱਖ ਸੁੱਖੀ ਆ ਵੀ ਘਰ ਬਣ ਜੇ ਤਾਂ ਘਰ ਬਣ ਜਾਂਦਾ, ਇੱਥੇ ਬਣਾਉਣਾ ਪੈਂਦਾ।
ਚਲੋ ਯਾਰ। ਬਹੁਤ ਐਡਾ
ਅਭੀ ਬਣਾ ਕੇ ਗਿਆ ਘਰ ਵੇਖੋ।
ਮਿੱਡੀਆਂ ਨਾਸਾਂ ਵਾਲਾ ਘਰ ਬਣਾਇਆ ਵੀ ਨੇ।
ਹੈਲੋ।
ਮੰਨੂ ਖਤਰਨਾਕ ਯੂਟਿਊਬਰ, ਇਹ ਵੀ ਆਪਣੇ ਨਾਲ ਆ। ਚੜਾਈ ਚੈੱਕ ਕਰੋ ਤੁਸੀਂ ਪਹਾੜਾਂ ਦੀ। ਇਹ ਬੰਦੇ ਸਾਡੇ ਭੁੱਖੜ ਸਾਰਾ ਪਾਣੀ ਪੀ ਗਏ, ਸਾਨੂੰ ਤਿਹਾਏ ਮਾਰਤਾ ਇਹਨਾਂ ਨੇ। ਦੋ ਬੋਤਲਾਂ ਲਈਆਂ ਸੀ, ਦੋਨੇ ਹੀ ਪੀ ਗਏ। ਇਹ ਬੰਦਾ ਸਬਰ ਰੱਖ ਲਏ ਮਾੜਾ ਮੋਟਾ। ਇਹ ਆਪਣਾ ਖੁਸ਼ੂ ਆ ਰਿਹਾ। ਆਹ ਦੇਖੋ ਜੀ, ਮੰਨੂ ਖਤਰਨਾਕ ਯੂਟਿਊਬਰ ਪਹੁੰਚ ਚੁੱਕੇ ਆਪਣੇ ਕੋਲ। ਕਤੂਰੇ ਵੀ ਆਪਣੇ ਨਾਲ ਨਾਲ ਸੈਰ ਕਰ ਰਹੇ ਆ। ਇਹ ਅਵੀ ਸਿੰਘ ਖਤਰਨਾਕ ਯੂਟਿਊਬਰ ਨੰਬਰ 2।
ਆ ਤਾਂ ਜਾਂਦੇ ਆ।
ਬੰਦੇ ਥੱਲੇ ਰਹਿ ਗਏ, ਉਹਨਾਂ ਨੂੰ ਲੈ ਕੇ ਆਉਣਾ ਪਊਗਾ ਤੇ 2 ਮਿੰਟ ਸਾਹ ਲੈ ਕੇ।
ਇੱਥੇ ਖੁਸ਼ਬੂ ਆ ਕੇ ਕਹਿੰਦੀ, ਡੈਡੀ ਮੈਂ ਥੱਕ ਗਈ, ਮੈਨੂੰ ਮੋਢਿਆਂ ਤੇ ਚੱਕੋ। ਫਿਰ ਇਹਨੂੰ ਮੋਢਿਆਂ ਤੇ ਚੱਕਿਆ। ਇਹਨੇ ਤਾਂ ਥੱਕਣਾ ਹੀ ਸੀ, ਨਾਲ ਮੈਨੂੰ ਵੀ ਥਕਾਤਾ। ਚੜ੍ਹਾਈ ਜ਼ਿਆਦਾ ਸੀ ਤੇ ਆਪਾਂ ਮੁੜਕੋ ਮੁੜਕੀ ਹੋ ਗਈ ਤੇ ਇਹਨੂੰ ਲੈ ਕੇ ਆਉਂਦੇ ਚਲੋ।
ਆਹ ਵੇਖੋ, ਸਾਰੇ ਬੰਦੇ ਥੱਕ ਗਏ
ਬੈਠੋ ਨਾ ਤੁਰੇ ਚਲੋ। ਐਵੇਂ ਰੱਖੀ ਲਾ।
ਤੇ ਆਹ ਤਾਂ ਬਹਿ ਹੀ ਗਈ ਕੁੜੀ, ਵੇਖ ਲਓ। ਉਦੋਂ ਪੀ ਕੇ ਡਰਮ ਪਾਣੀ ਦਾ ਤੇ ਹੁਣ ਬੈਠੀ ਆ।
ਉੱਥੇ ਤਾਂ ਨਜ਼ਾਰਾ ਹੁੰਦਾ, ਮੈਂ ਜਾਊ ਚੁੰਨੀ ਜੀ ਮੈਂ ਕਿੱਧਰ ਮੇਰੇ ਬੰਨੀ।
ਚੜਾਈ ਵੇਖੋ ਜੀ ਕਿੰਨੀ ਹੈ, ਜੇ ਕੋਈ ਡਿੱਗ ਪਿਆ ਤਾਂ ਬਚਦਾ ਕੋਈ ਨਹੀਂ।
ਮੈਨੂੰ ਆਦਾ
ਚਲੋ।
ਉਹਨਾਂ ਨੂੰ ਮੈਂ ਤਾਂ ਸੌਖਾ ਹੀ ਹੈ, ਸਾਨੂੰ ਹੀ ਦੋ ਕਰਦਾ।
ਹੋਰ।
ਮੈਨੂੰ ਫੋਨ ਆ ਸੈੱਟ ਨਹੀਂ।
ਮੈਂ ਇਹ ਨਹੀਂ ਡਿੱਗਦਾ। ਉੱਥੋਂ ਤੱਕ ਜਾਣਾ ਜੀ ਆਪਾਂ। ਆਹ ਵੇਖੋ ਜੀ, ਸਾਰੇ ਬੰਦੇ ਥੱਕ ਗਏ ਤੇ ਬਹਿ ਗਏ।
ਬਹਿ ਆ।
ਇੰਨੀ ਉੱਚੀ ਤੇ ਚੜ੍ਹ ਕੇ ਆਏ ਆ, ਵੇਖੋ।
ਤੂੰ ਲੈ ਠੰਡਾ ਦੇਤਾ।
ਹੈਲੋ, ਹਾਂਜੀ, ਟੇਢੇ ਮੰਦਰ ਦੇ ਬਾਹਰ ਪਹੁੰਚ ਗਏ ਆਪਾਂ ਤੇ ਤੁਹਾਨੂੰ ਅੰਦਰ ਲੈ ਕੇ ਆਉਂਦੇ ਹਾਂ, ਟੇਢੇ ਮੰਦਰ ਦੇ ਦਰਸ਼ਨ ਕਰਾਉਂਦੇ ਹਾਂ। ਚਲੋ ਚੱਲ ਗਏ ਅੰਦਰ ਹੀ। ਜਵਾਕਾਂ ਨੂੰ ਆਪਾਂ ਅੱਗੇ ਘੱਲਤਾ ਤੇ ਆਪਾਂ ਮਗਰ ਆਈ ਜਾਂਦੇ ਹਾਂ। ਚਲੋ ਤੁਹਾਨੂੰ ਟੇਢੇ ਮੰਦਰ ਦੇ ਦਰਸ਼ਨ ਕਰਾਂਗੇ।
Hello, hello, hello.
ਮੰਨੂ ਆਪਣਾ ਕਹਿੰਦਾ ਮੈਂ ਪਹਿਲਾਂ ਅੱਗੇ ਜਾਣਾ।
ਹੈਲੋ।
ਮੈਂ ਕਿਹਾ ਤੂੰ ਅੱਗੇ ਆਉਣਾ, ਮੈਂ ਮਗਰ ਆ ਜਾਣਾ।
ਟੇਢਾ ਮੰਦਰ।
ਹਾਂਜੀ, ਆਪਾਂ ਟੇਢੇ ਮੰਦਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਤੇ ਕਰੋ ਟੇਢੇ ਮੰਦਰ ਦੇ ਦਰਸ਼ਨ। ਆ ਟੇਢਾ ਮੰਦਰ ਆ ਤੇ ਇੱਧਰ ਮਾਤਾ ਸੀਤਾ ਦੀ ਝੋਪੜੀ ਹੈ ਤੇ ਇਹਦੇ ਵਿੱਚ ਹੀ ਮਾਤਾ ਸੀਤਾ ਦੀ ਗੁਫਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਪ੍ਰਸ਼ਾਦ।
ਚਲੋ ਤੁਹਾਨੂੰ ਕਰਾਉਂਦੇ ਆ ਦਰਸ਼ਨ, ਆਪਾਂ ਪਹਿਲਾਂ ਮੱਥਾ ਟੇਕ ਲਈਏ।
ਮਨਿੰਦਰ ਆ ਕਿੱਥੇ ਆ? ਹੈ?
ਆਪਾਂ ਮਾਤਾ ਸੀਤਾ ਦੀ ਪਹਿਲਾਂ ਇੱਧਰ ਗੁਫਾ ਦੇ ਵਿੱਚ ਮੱਥਾ ਟੇਕ ਲੈਂਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ।
ਉਹਦੇ ਕੋਲੇ ਆ।
ਟੇਢੇ ਮੰਦਰ ਦੇ ਵਿੱਚ ਆਪਾਂ ਬਾਅਦ ਚ ਮੱਥਾ ਟੇਕਾਂਗੇ। ਤੇ ਆ ਸੀ ਇਹ ਮਾਤਾ ਸੀਤਾ ਦੀ ਗੁਫਾ। ਇਹ ਚ ਬਸ ਚਾਰ ਕੁ ਜਣੇ ਬੈਠਣ ਦੀ ਜਗ੍ਹਾ, ਸੋ ਛੋਟੀ ਜਗ੍ਹਾ, ਛੋਟੀ ਜਿਹੀ ਗੁਫਾ। ਤੇ ਮਾਤਾ ਸੀਤਾ ਦੀ ਵਿੱਚ ਮੂਰਤੀ ਲੱਗੀ ਹੋਈ ਹੈ ਤੇ ਜਾਂ ਤੁਸੀਂ ਚੈੱਕ ਦਰਸ਼ਨ ਕਰੋ ਇਹਦੇ। ਬਹੁਤ ਛੋਟੀ ਜਿਹੀ ਗੁਫਾ ਇਹ। ਇਹਦੇ ਵਿੱਚ 10 ਮਿੰਟ ਆਪਾਂ 2 ਮਿੰਟ ਬਹਿੰਦੇ ਆ, ਫਿਰ ਚੱਲਦੇ ਆ। ਤੇ ਇੱਧਰ ਆਪਣੇ ਬੱਚੇ ਆਈ ਜਾਂਦੇ, ਉਹਨਾਂ ਨੂੰ ਉਡੀਕ ਕੇ 2 ਮਿੰਟ ਇੱਥੇ ਬੈਠ ਕੇ ਆ ਗਏ ਖੁਸ਼ਬੂ ਵਰਗੇ ਆਪਣੇ, ਤੇ ਫਿਰ ਚੱਲਦੇ ਆ ਜੀ ਇਹਨਾਂ ਨੂੰ ਲੈ ਕੇ, ਇਹਨਾਂ ਨੂੰ ਮੱਥਾ ਟੇਕ ਲੈਣ ਦੇ। ਚਲੋ ਚੱਲਦੇ ਆ ਜੀ।
ਹੁਣ ਆਪਾਂ ਗੁਫਾ ਦੇ ਵਿੱਚੋਂ ਬਾਹਰ ਆ ਗਏ ਆ।
ਤੇ ਚੱਲਦੇ ਆ, ਤੁਹਾਨੂੰ ਟੇਢੇ ਮੰਦਰ ਦੇ ਦਰਸ਼ਨ ਕਰਾਉਂਦੇ ਆ ਤੇ ਦੇਣੇ ਹੈਗੇ। ਆਜੋ ਤੁਹਾਨੂੰ ਕਰਾ ਕੇ ਟੇਢੇ ਮੰਦਰ ਦੇ ਦਰਸ਼ਨ, ਚਾਰੇ ਪਾਸੋਂ ਦਿਖਾਉਂਦੇ ਆ ਬਾਹਰੋਂ ਕਿਸ ਤਰ੍ਹਾਂ ਦਾ ਦੀਂਹਦਾ ਮੰਦਰ, ਕਿੰਨਾ ਕੁ ਟੇਢਾ ਹੈਗਾ, ਤੁਸੀਂ ਆਪਣੇ ਅੱਖਾਂ ਨਾਲ ਦੇਖ ਸਕਦੇ ਹੋ। ਤੇ ਚਲੋ ਤੁਹਾਨੂੰ ਕਰਾਉਂਦੇ ਆ ਦਰਸ਼ਨ, ਆਜੋ ਸਾਡੇ ਨਾਲ ਜੁੜੋ। ਦੇਖੋ, ਦੱਸੋ ਕਮੈਂਟਾਂ 'ਚ ਵੀ ਕਿਵੇਂ ਲੱਗਾ ਤੁਹਾਨੂੰ, ਕਿੰਨਾ ਕੁ ਟੇਢਾ। ਉਸ ਟਾਈਮ ਤੂਫਾਨ ਆ ਗਿਆ ਸੀਗਾ ਤੇ ਮਾਤਾ ਸੀਤਾ ਨੇ ਆਪਣੀ ਸ਼ਕਤੀ ਨਾਲ ਰੋਕਿਆ ਸੀ। ਮੰਦਰ ਬਹੁਤ ਜ਼ਿਆਦਾ ਟੇਢਾ, 7-8 ਇੰਚ ਘੱਟੋ ਘੱਟ ਟੇਢਾ ਇਹ, ਥੱਲੇ ਪਹਾੜ 'ਚ ਧਸਿਆ ਹੋਇਆ। ਤੁਸੀਂ ਦੇਖ ਸਕਦੇ ਹੋ ਬਾਹਰੋਂ ਚਾਰੇ ਪਾਸੋਂ। ਇਹ ਟੇਢੇ ਮੰਦਰ ਦੇ ਬਾਹਰ ਦਾ ਵਿਊ ਆ ਇਹ। ਮਾਤਾ ਸੀਤਾ ਦੀ ਝੋਪੜੀ ਆ ਤੇ ਅੱਗੇ ਟੇਢਾ ਮੰਦਰ ਆ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅੱਜ ਲਈ ਇੰਨਾ ਹੀ, ਫਿਰ ਤੁਹਾਨੂੰ ਮਾਤਾ ਜਵਾਲਾ ਜੀ ਦੇ ਦਰਸ਼ਨ ਕਰਾਉਂਦੇ ਆ। ਧੰਨਵਾਦ।